ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਰਣਬੀਰ ਭੁੱਲਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਰਣਬੀਰ ਭੁੱਲਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀਆਂ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। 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 ਕਿਸਾਨਾਂ ਦੀ ਗੱਲ ਮੁਰਦਾਬਾਦ। ਮੈਂ ਹਰਬੂਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਜ਼ੋਨ ਆਰਿਫ਼-ਕੇ ਦਾ ਪ੍ਰਧਾਨ। ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਫਿਰੋਜ਼ਪੁਰ ਸ਼ਹਿਰੀ ਤੋਂ ਐਮਐਲਏ ਰਣਬੀਰ ਭੁੱਲਰ ਪਿੰਡ ਪੱਧਰੀ ਦੌਰੇ ਤੇ ਆਏ ਸੀ। ਉਹਨਾਂ ਦੇ ਵਿਰੋਧ ਲਈ ਜ਼ੋਨ ਹਲਕਿਆਂ ਤੋਂ ਵੱਡੇ ਪੱਧਰ ਤੇ ਪਿੰਡ ਕਮਾਲਾ ਬੋਦਲਾ, ਪਿੰਡ ਗੁਲਾਮੀ ਵਾਲਾ ਤੇ ਪਿੰਡ ਹਾਮਦ ਚੱਕ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ, ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਕਿਸਾਨਾਂ ਨੇ ਗੱਲਬਾਤ ਕਰਨੀ ਚਾਹੀ ਤਿੰਨਾਂ ਹੀ ਪਿੰਡਾਂ ਵਿੱਚ, ਕਮਾਲਾ ਬੋਦਲਾ, ਗੁਲਾਮੀ ਵਾਲਾ ਤੇ ਹਾਮਦ ਚੱਕ। ਪਰ ਕਿਸਾਨਾਂ ਦੇ ਸਵਾਲਾਂ ਤੋਂ ਸਾਫ਼ ਭੱਜਦੇ ਨਜ਼ਰ ਆਏ Ranbir Singh Bhullar ਐਮਐਲਏ, ਕਿਉਂਕਿ ਉਹਨਾਂ ਨੂੰ ਖਾਸ ਪਤਾ ਸੀ ਵੀ ਜੋ ਸ਼ੰਭੂ ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਲਾਠੀਚਾਰਜ ਕੀਤਾ, ਕਿਸਾਨਾਂ ਮਜ਼ਦੂਰਾਂ ਦੇ ਰੈਣ ਬਸੇਰੇ ਢਾਏ, ਚੱਲ ਰਹੇ ਅੰਦੋਲਨ ਨੂੰ ਖਦੇੜਿਆ ਗਿਆ, ਵਿਸ਼ਵਾਸਘਾਤ ਕੀਤਾ ਗਿਆ ਕਿਸਾਨਾਂ ਮਜ਼ਦੂਰਾਂ ਦੇ ਨਾਲ, ਜੋ ਕਿ ਹੱਕੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਪ੍ਰੋਟੈਸਟ ਚੱਲ ਰਿਹਾ ਸੀ। ਪਰ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ ਪੰਜਾਬ ਸਰਕਾਰ ਆ ਗਈ, ਕਿਉਂਕਿ ਪੰਜਾਬ ਸਰਕਾਰ ਚਾਹੁੰਦੀ ਸੀ ਵੀ ਉਹਨਾਂ ਦਾ ਕੇਜਰੀਵਾਲ ਕਿਤੇ ਕੇਂਦਰ ਅੰਦਰ ਨਾ ਭੇਜ ਦੇਵੇ, ਜੇਲ੍ਹ 'ਚ ਨਾ ਭੇਜ ਦੇਵੇ। ਭਗਵੰਤ ਮਾਨ ਦੇ ਵੀ ਫਾਈਲ ਖੋਲ੍ਹੀ ਸੀ ਕੇਂਦਰ ਸਰਕਾਰ ਨੇ, ਉਹਦੇ ਕਰਪਟ ਕਾਰਨਾਮਿਆਂ ਦੀ। ਭਗਵੰਤ ਮਾਨ ਨੇ ਡਰਦਿਆਂ ਹੋਇਆਂ ਕਿਸਾਨਾਂ ਤੇ ਲਾਠੀਚਾਰਜ ਕੀਤਾ ਭਾਜਪਾ ਦੇ ਦਬਾਅ ਹੇਠ। ਉਹਦੇ ਵਿਰੋਧ ਵਿੱਚ, ਕਿਉਂਕਿ ਜਿਹੜੇ 92 ਐਮਐਲਏ, 92 ਮੂਰਤਾਂ ਅਸੀਂ ਪੰਜਾਬ ਚੋਂ ਬਣਾ ਕੇ ਵਿਧਾਨ ਸਭਾ ਭੇਜੀਆਂ ਸੀ, ਉਹਨਾਂ ਚੋਂ ਇੱਕ ਵੀ ਮੂਰਤ ਨੇ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਕੋਈ ਜਵਾਬ ਨਹੀਂ ਦਿੱਤਾ। ਉਸ ਵਿਰੋਧ ਵਿੱਚ ਅੱਜ ਪਿੰਡ ਪੱਧਰੀ ਵਿਰੋਧ ਸੀ, ਜਿੱਥੇ ਜਿੱਥੇ ਵੀ ਐਮਐਲਏ ਰਣਬੀਰ ਭੁੱਲਰ ਗਏ। ਪਰ ਰਣਬੀਰ ਭੁੱਲਰ ਸਾਫ਼ ਭੱਜਦੇ ਨਜ਼ਰ ਆਏ ਆ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ। ਜਿੰਨਾ ਚਿਰ ਕਿਸਾਨਾਂ ਮਜ਼ਦੂਰਾਂ ਦੇ ਨਾਲ ਰਣਬੀਰ ਭੁੱਲਰ ਖੁੱਲ੍ਹ ਕੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ, ਉਹਨਾਂ ਦਾ ਹਰੇਕ ਪਿੰਡ 'ਚ, ਹਰੇਕ ਥਾਂ ਇਸੇ ਤਰ੍ਹਾਂ ਵਿਰੋਧ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਜਿਹੜਾ ਹਲਕਾ ਵਿਧਾਇਕ Ranbir Singh Bhullar ਆ, ਜਿਹੜੇ ਪਿੰਡਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਤਹਿਤ ਪਹੁੰਚ ਰਹੇ ਆ, ਇਹ ਕੀ ਗੱਲਬਾਤ ਹੈ? ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹਨਾਂ ਦਾ ਵਿਰੋਧ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਰਣਬੀਰ ਭੁੱਲਰ ਸਾਡੇ ਪਿੰਡ ਕਮਾਲੇ ਬੋਦਲੇ ਸਿੱਖਿਆ ਕ੍ਰਾਂਤੀ ਤਹਿਤ ਜਿਹੜੇ ਸਕੂਲਾਂ ਨੂੰ ਰੰਗ ਰੁੰਗ ਕਰਕੇ ਮਾੜਾ ਮੋਟਾ ਟਿਪ ਟੌਪ ਕਰਕੇ ਤੇ ਉਹਦੇ ਵਾਸਤੇ ਆਇਆ ਸੀ ਵੀ ਕੁਛ ਨਾ ਕੁਛ ਖਰਚੇ ਖੁਰਚੇ ਪਾਉਣੇ ਆ ਪਿੰਡਾਂ ਨੂੰ। ਹਾਂਜੀ। ਦੇਣਾ ਤਾਂ ਕੀ ਉਹਨਾਂ। ਤੇ ਅਸੀਂ ਸਾਡੇ ਮਤਲਬ ਸੂਬਾ ਦੇ ਜੋ ਵੀ ਸੱਦੇ ਮੁਤਾਬਕ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਹਦਾ ਵਿਰੋਧ ਕਰਨ ਵਾਸਤੇ, ਇਹਨੂੰ ਸਵਾਲ ਪੁੱਛਣ ਵਾਸਤੇ ਪਿੰਡ ਕਮਾਲਾ ਬੋਦਲਾ ਇਕੱਠੇ ਹੋਏ ਸੀ। ਤੇ ਇਹ ਰਣਬੀਰ ਭੁੱਲਰ, ਇਹਨੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ ਤੇ ਫੋਰਸ ਇਹਨੇ ਹੋਰ ਮੰਗਵਾ ਲਈ ਆ ਤੇ ਕੋਈ ਵੀ ਕਿਸੇ ਸਵਾਲ ਤੋਂ ਸਾਰਿਆਂ ਤੋਂ ਭੱਜਦਾ ਨਜ਼ਰ ਆਇਆ। ਜੇ ਅਸੀਂ ਕਮਾਲੇ ਬੋਦਲੇ ਇਹਦਾ ਵਿਰੋਧ ਕੀਤਾ ਤਾਂ ਨਹੀਂ ਰੁਕਿਆ, ਜੇ ਗੁਲਾਮੀ ਵਾਲੇ ਗਏ ਤਾਂ ਨਹੀਂ, ਤੇ ਹੁਣ ਇਸ ਤੋਂ ਬਾਅਦ ਪਿੰਡ ਹਾਮਚੱਕ ਇੱਥੇ ਪਹੁੰਚੇ ਆ ਤੇ ਇਹਦਾ ਵਿਰੋਧ ਕਿਤੇ ਵੀ ਜਾਊਗਾ ਤੇ ਇਹਦਾ ਡਟ ਕੇ ਵਿਰੋਧ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਜਿਵੇਂ ਸ਼ੰਭੂ ਖਨੌਰੀ ਬਾਰਡਰ ਤੋਂ ਜਿਹੜਾ ਆਮ ਆਦਮੀ ਪਾਰਟੀ ਤੇ ਇਲਜ਼ਾਮ ਲੱਗੇ ਵੀ ਇਹਨਾਂ ਨੇ ਉੱਥੇ ਸਮਾਨ ਤੋੜਿਆ ਜਾਂ ਟਰਾਲੀਆਂ ਚੋਰੀ ਕੀਤਾ, ਕੀ ਕਹਿਣਾ?
ਬਿਲਕੁਲ ਜੀ, ਇਹਦਾ ਜਿਹੜਾ ਗੁਰਲਾਲ ਘਨੌਰ ਆ, ਹਲਕਾ ਐਮਐਲਏ ਜਿਹੜਾ ਉੱਥੋਂ ਦਾ, ਉਹਨੇ ਬੜਾ ਸਾਡਾ ਨੁਕਸਾਨ, ਉਹਦੇ ਰਿਸ਼ਤੇਦਾਰ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ, ਚੋਰੀ ਕੀਤੀਆਂ। ਤੇ ਇਹ ਸਰਕਾਰ ਲੋਟੂ ਸਰਕਾਰ ਏ। ਇਹਨੇ ਕਿਸਾਨਾਂ ਦੇ ਨਾਲ ਬਹੁਤ ਧੱਕਾ ਕੀਤਾ ਏ। ਤੇ ਸਾਡੀ ਲੁੱਟ, ਸਾਡੇ ਏਸੀ, ਗੈਸ, ਕੋਈ ਵੀ ਚੀਜ਼ ਸਾਡੀ ਉੱਥੇ ਨਹੀਂ ਛੱਡੀ। ਸਾਨੂੰ ਉਸ ਚੀਜ਼ ਦਾ ਜਿੰਨਾ ਚਿਰ ਇਹ ਜਵਾਬ ਨਹੀਂ ਦੇਣਗੇ, ਇਸੇ ਤਰ੍ਹਾਂ ਇਹਨਾਂ ਦਾ ਡਟ ਕੇ ਵਿਰੋਧ ਹੁੰਦਾ ਰਹੂਗਾ। ਹਾਂਜੀ।
ਠੀਕ ਹੈ ਪ੍ਰਧਾਨ ਜੀ, ਧੰਨਵਾਦ ਜੀ।
ਠੀਕ ਹੈ, ਵਾਹਿਗੁਰੂ ਜੀ ਖਾਲਸਾ।
ਸਿੱਖਿਆ ਕ੍ਰਾਂਤੀ ਪਿੰਡ ਪੱਧਰੀ ਸਕੂਲਾਂ ਦੇ ਵਿੱਚ ਇਹ ਯੋਜਨਾ ਤਹਿਤ ਐਮਐਲਏ ਪੰਜਾਬ ਸਰਕਾਰ ਦੇ ਵੱਖ-ਵੱਖ ਪਿੰਡਾਂ ਜਾ ਰਹੇ। ਉਸੇ ਤਰ੍ਹਾਂ ਹੀ ਰਣਬੀਰ ਭੁੱਲਰ ਫਿਰੋਜ਼ਪੁਰ ਸ਼ਹਿਰੀ ਤੋਂ ਏਰੀਆ ਆਰਿਫ਼-ਕੇ ਦੇ ਵੱਖ-ਵੱਖ ਸਕੂਲਾਂ ਵਿੱਚ ਗਿਆ ਸਿੱਖਿਆ ਕ੍ਰਾਂਤੀ ਦੇ। ਪਰ ਜਦ ਅਸੀਂ ਜ਼ਮੀਨੀ ਪੱਧਰ ਤੇ ਉਸ ਚੀਜ਼ ਦੀ ਖੋਜ ਕੀਤੀ, ਪਿੰਡ ਵਾਲਿਆਂ ਨੂੰ ਪੁੱਛਿਆ ਵੀ ਕੋਈ ਨਵਾਂ ਕਮਰਾ ਪਾਇਆ ਗਿਆ, ਕੋਈ ਸਕੂਲ ਨੂੰ ਅਪਗ੍ਰੇਡ ਕੀਤਾ ਗਿਆ, ਕੋਈ ਮਿਡਲ ਤੋਂ, ਸੌਰੀ, ਪ੍ਰਾਇਮਰੀ ਤੋਂ ਮਿਡਲ ਕੀਤਾ ਗਿਆ ਜਾਂ ਮਿਡਲ ਤੋਂ ਮੈਟ੍ਰਿਕ ਕੀਤਾ ਗਿਆ? ਆਂਹਦੇ ਨਹੀਂ। ਮੈਂ ਫਿਰ ਕਰਕੇ ਕੀ ਗਏ ਆ? ਪਿੰਡ ਵਾਲੇ ਸਾਫ਼ ਕਹਿ ਰਹੇ ਸੀ ਵੀ ਰੰਗ ਕਰਕੇ ਕਹਿ ਰਹੇ ਵੀ ਸਿੱਖਿਆ ਕ੍ਰਾਂਤੀ ਆ ਗਈ।
ਪੁਰਾਣੀਆਂ ਕੰਧਾਂ 'ਚ ਨੀਂਹ ਪੱਥਰ ਰੱਖਤਾ।
ਪੁਰਾਣੀਆਂ ਕੰਧਾਂ 'ਚ ਨੀਂਹ ਪੱਥਰ ਰੱਖ ਕੇ, ਪੁਰਾਣੀਆਂ ਕੰਧਾਂ ਦੇ ਉੱਤੇ ਪੇਂਟ ਮਾਰ ਕੇ ਸਿੱਖਿਆ ਕ੍ਰਾਂਤੀ ਨਹੀਂ ਆਉਣੀ। ਪੰਜਾਬ ਸਰਕਾਰ ਵਾਲਿਓ, ਭਗਵੰਤ ਮਾਨ ਜੀ ਤੇ ਰਣਬੀਰ ਭੁੱਲਰ ਜੀ, ਜੇ ਤੁਸੀਂ ਸੱਚਮੁੱਚ ਹੀ ਲੋਕਾਂ ਹਿਤੈਸ਼ੀ ਜੋ, ਲੋਕਾਂ ਨੂੰ ਸਿੱਖਿਆ ਪ੍ਰਣਾਲੀ ਰਾਹੀਂ ਸਹੂਲਤਾਂ ਦੇਣੀਆਂ, ਸਿਹਤ ਸਹੂਲਤਾਂ ਦੇਣੀਆਂ, ਤਾਂ ਇਹਨਾਂ ਨੂੰ ਜ਼ਮੀਨੀ ਪੱਧਰ ਤੇ ਕੰਮ ਕਰਨਾ ਪਊਗਾ, ਸਕੂਲਾਂ ਨੂੰ ਅਪਗ੍ਰੇਡ ਕਰਾਉਣਾ ਪਊਗਾ ਤੇ ਜਿਹੜੇ ਨੌਜਵਾਨ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਨੂੰ ਟੀਚਰ ਭਰਤੀ ਕਰਕੇ ਤੇ ਉਹ ਜਿਹੜੇ ਜਵਾਕ ਆ ਸਕੂਲਾਂ ਵਿੱਚ, ਜਿਨ੍ਹਾਂ ਨੇ 50-50, 60-60 ਜਵਾਕਾਂ ਤੇ ਇੱਕ ਹੀ ਬੱਚਿਆਂ ਤੇ ਇੱਕ ਹੀ ਟੀਚਰ ਆ, ਉਹਨਾਂ ਨੂੰ ਵੱਡੀ ਗਿਣਤੀ ਵਿੱਚ ਟੀਚਰ ਮੁਹੱਈਆ ਕਰਾ ਕੇ ਹੀ ਸਿੱਖਿਆ ਕ੍ਰਾਂਤੀ ਆ ਸਕਦੀ ਆ, ਨਾ ਕਿ ਕੰਧਾਂ ਨੂੰ ਪੇਂਟ ਕਰਕੇ ਵਿੱਚ ਪੱਥਰ ਗੱਡ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।